ਰਾਵਣ ਦੇ ਪੁਤਲੇ ਨੂੰ ਅਗਨੀ ਦਹਨ ਕੀਤਾ ਜਾ ਰਿਹਾ ਹੈ ਜੀ।
ਧੰਨ ਧੰਨ ਬਾਬਾ ਗਿਆਨਦਾਸ ਜੀ ਦੀ ਅਪਾਰ ਕਿਰਪਾ ਸਦਕਾ, ਉਹਨਾਂ ਦੇ ਆਸ਼ੀਰਵਾਦ ਦੇ ਸਦਕਾ ਆਪਾਂ ਇੱਕ ਵਾਰੀ ਫੇਰ ਅਮਰਗੜ੍ਹ ਪਹੁੰਚੇ ਹਾਂ ਦੁਸਹਿਰਾ ਮੇਲਾ ਦੇਖਣ ਦੇ ਲਈ। ਸਭ ਤੋਂ ਪਹਿਲਾਂ ਉਹਨਾਂ ਦੇ ਸਥਾਨਾਂ ਤੇ ਨਮਸਕਾਰ ਕਰਕੇ ਅੱਗੇ ਆਪਾਂ ਹੁਣ ਚੱਲਾਂਗੇ ਦੁਸਹਿਰਾ ਗਰਾਊਂਡ ਵੱਲ ਨੂੰ। ਅਮਰਗੜ੍ਹ ਦੇ ਵਿੱਚ ਦੋ ਦੁਸਹਿਰੇ ਮੇਲੇ ਆ ਜਿਹੜੇ ਉਹ ਲੱਗਦੇ ਆ। ਇੱਕ ਤਾਂ ਸ਼੍ਰੀ ਰਾਮਾ ਕਲੱਬ ਵੱਲੋਂ ਦਾਣਾ ਮੰਡੀ ਦੇ ਬਿਲਕੁਲ ਹੀ ਨਾਲ ਦੁਸਹਿਰਾ ਮੇਲਾ ਲੱਗਦਾ ਤੇ ਦੂਜਾ ਦੁਸਹਿਰਾ ਮੇਲਾ ਹੀਰਾ ਇੰਟਰਨੈਸ਼ਨਲ ਗਰੁੱਪ ਵੱਲੋਂ ਇੱਥੇ ਲਾਇਆ ਜਾਂਦਾ। ਪਿਛਲੇ ਕਈ ਸਾਲਾਂ ਤੋਂ ਆਪਾਂ ਨਾ ਅਮਰਗੜ੍ਹ ਦਾ ਦੁਸਹਿਰਾ ਮੇਲਾ ਲਗਾਤਾਰ ਦੇਖਣ ਲਈ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚਦੇ ਹਾਂ। ਦੁਸਹਿਰੇ ਮੇਲੇ ਦੇ ਵਿੱਚ ਹੀਰਾ ਇੰਟਰਨੈਸ਼ਨਲ ਗਰੁੱਪ ਵੱਲੋਂ ਅਲੱਗ-ਅਲੱਗ ਫਨਕਾਰਾਂ, ਕਲਾਕਾਰਾਂ ਦੀ ਜਿਹੜੀ ਸਟੇਜ ਆ, ਉਹ ਲਾਈ ਜਾਂਦੀ ਆ। ਇੱਥੇ ਹੀ ਨਾਲੋਂ ਨਾਲ ਨਾ ਇੱਕ ਹੋਰ ਦੁਸਹਿਰਾ ਲੱਗਦਾ ਜਿਹੜਾ ਸ਼੍ਰੀ ਰਾਮਾ ਕਲੱਬ ਵੱਲੋਂ ਲਾਇਆ ਜਾਂਦਾ। ਇਹ ਦੁਸਹਿਰਾ ਪੂਰੀ ਰਾਮਾਇਣ ਦੀ ਵਿਧੀ ਵਿਧਾਨ ਦੇ ਅਨੁਸਾਰ ਲੱਗਦਾ। ਇਸ ਦੁਸਹਿਰੇ ਬਾਰੇ ਆਪਾਂ ਨੇ ਇਹ ਗੱਲ ਸੁਣੀ ਸੀ। ਮੈਂ ਕਾਫੀ ਲੰਬੇ ਸਮੇਂ ਤੋਂ ਦੁਸਹਿਰੇ ਦੇ ਵਿੱਚ ਆ, ਦੇਖ ਰਿਹਾ, ਝਾਂਕੀਆਂ ਵੀ ਕੱਢੀਆਂ ਜਾਂਦੀਆਂ ਨੇ। ਰਾਵਣ ਦਹਨ ਆ ਜਿਹੜਾ ਪੂਰੀ ਮਰਿਆਦਾ ਨਾਲ ਹਵਨ ਕਰਕੇ ਕੀਤਾ ਜਾਂਦਾ। ਬਾਕੀ ਇਸ ਵੀਡੀਓ ਦੇ ਅਗਲੇ ਭਾਗ 'ਚ ਆਪਾਂ ਸਾਰਾ ਦੁਸਹਿਰਾ ਮੇਲਾ ਦੇਖਾਂਗੇ। ਸ਼ੋਰ ਜ਼ਿਆਦਾ ਹੋਣ ਕਰਕੇ ਆਪਾਂ ਇਸ ਵੀਡੀਓ ਨੂੰ ਇਸੇ ਤਰ੍ਹਾਂ ਫਿਲਮਾਵਾਂਗੇ, ਕੁਦਰਤੀ ਉਹ ਜਿਵੇਂ ਆਵਾਜ਼ ਸਟੇਡੀਅਮ ਦੇ ਵਿੱਚ ਆਪਾਂ ਨੂੰ ਸੁਣ ਰਹੀ ਆ। ਬਾਕੀ ਇਹ ਇੱਕ ਨਿਵੇਕਲਾ ਐਕਸਪੀਰੀਅੰਸ ਆ। ਤੁਸੀਂ ਵੀ ਜੇ ਪੂਰੇ ਵਿਧੀ ਵਿਧਾਨ ਨਾਲ ਮਨਾਇਆ ਜਾਣੇ ਵਾਲਾ ਦੁਸਹਿਰਾ ਮੇਲਾ ਦੇਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਵਿੱਚ ਅਖੀਰ ਤੱਕ ਜ਼ਰੂਰ ਬਣੇ ਰਹੋ। ਬਾਕੀ ਆਪਣੇ ਵੱਲੋਂ ਆਪਾਂ ਕੋਸ਼ਿਸ਼ ਕਰਦੇ ਰਹਿੰਦੇ ਆ ਅਲੱਗ-ਅਲੱਗ ਵਿਸ਼ਿਆਂ ਤੇ ਤੁਹਾਡੇ ਤੱਕ ਸਾਂਝ ਪਾਉਣ ਲਈ। ਉਹਨਾਂ ਹੀ ਵਿਸ਼ਿਆਂ ਦੇ ਵਿੱਚ, ਉਹਨਾਂ ਹੀ ਵਿਸ਼ਿਆਂ ਦੀ ਲੜੀ ਨੂੰ ਅੱਗੇ ਵਧਾਉਂਦੇ ਹੋਏ ਇੱਕ ਨਿਵੇਕਲਾ ਦੁਸਹਿਰਾ ਮੇਲਾ ਤੁਹਾਡੇ ਲਈ ਮੈਂ ਲੈ ਕੇ ਆਇਆ। ਵੈਸੇ ਅਮਰਗੜ੍ਹ ਦਾ ਦੁਸਹਿਰਾ ਮੇਲਾ ਕੁੱਲ ਦੁਨੀਆ ਦੇ ਵਿੱਚ ਮੰਨਿਆ ਜਾਣ ਵਾਲਾ ਦੁਸਹਿਰਾ ਮੇਲਾ। ਬਾਕੀ ਆਓ ਅੱਗੇ ਆਪਾਂ ਹੁਣ ਮੇਲਾ ਦੇਖਦੇ ਹਾਂ ਕਿਵੇਂ ਲੱਗਿਆ ਹੋਇਆ। ਇਹ ਸਾਰਾ ਸੈਟਅਪ ਸਟੇਡੀਅਮ ਦਾ ਤੁਸੀਂ ਦੇਖ ਰਹੇ ਹੋ। ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਜਿਹੜੇ ਪੁਤਲੇ ਆ, ਬਹੁਤ ਵਧੀਆ ਢੰਗ ਨਾਲ ਇੱਥੇ ਲਾਏ ਹੋਏ ਆ। ਬਾਕੀ ਪੁਲਿਸ ਪ੍ਰਸ਼ਾਸਨ ਤੇ ਬਾਕੀ ਸਾਰੀ ਜੋ ਕਮੇਟੀ ਆ, ਉਹਦਾ ਬਹੁਤ ਵਧੀਆ ਪ੍ਰਬੰਧ ਇੱਥੇ ਆਪਾਂ ਨੂੰ ਦੇਖਣ ਲਈ ਮਿਲਦਾ।
ਸਿੰਘ ਜੀ ਅਟਵਾਲ, ਮਨਜੀਤ ਸੋਹੀ ਸਾਡਾ ਭਰਾ ਜੀ, ਸਾਡੇ ਭਰਾ ਉਚੇਚੇ ਤੌਰ ਤੇ ਸਮਾਂ ਕੱਢ ਕੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਉੱਥੇ ਹੀ ਸਾਡੇ ਵਪਾਰ ਮੰਡਲ ਤੋਂ ਕੁਲਦੀਪ ਸਿੰਗਲਾ ਬਿੱਟਾ ਜੀ ਹੋਰੀਂ ਔਰ ਅਸ਼ਵਨੀ ਬਿੱਟੂ ਜੀ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। National Work and Sports Welfare Club ਤੋਂ ਨਿੱਕਾ ਵੀਰ, ਯਾਦੂ ਵੀਰ ਜਸਵਿੰਦਰ ਸਿੰਘ ਜੱਸੀ ਜੀ ਔਰ ਸਾਡੇ ਨਗਰ ਦੇ ਐਮਪੀ ਸ਼ਰਧਾ ਰਾਮ ਜੀ, ਉਹ ਵੀ, ਕਿਉਂਕਿ ਉਹ ਮੋਢੇ ਨਾਲ ਮੋਢਾ ਲਾ ਕੇ।
ਬਹੁਤ ਹੀ ਵਧੀਆ ਆਤਿਸ਼ਬਾਜ਼ੀ ਦਾ ਨਜ਼ਾਰਾ ਜੀ, ਜਿਹੜਾ ਕਿ ਦਿੱਲੀਓਂ ਸਪੈਸ਼ਲ ਟੀਮ ਆਈ ਹੋਈ ਹੈ। ਤੁਸੀਂ ਦੇਖੋਗੇ ਤੇ ਰਾਮ ਭਗਤਾਂ ਵਾਸਤੇ 3 ਲੱਖ ਰੁਪਏ ਦੀ ਆਤਿਸ਼ਬਾਜ਼ੀ ਮੰਗਾਈ ਹੈ ਜੀ ਇਸ ਵਾਰ ਪ੍ਰਧਾਨ ਰੌਕੀ ਜੀ ਨੇ। ਸੋ ਲਓ ਜੀ, ਡਾਕਟਰ ਸਾਹਿਬ, ਡਾਕਟਰ ਰਜੇਸ਼ ਰੌਕੀ ਜੀ।
ਬਹੁਤ ਬਹੁਤ ਸ਼ੁਕਰੀਆ ਸਾਡੇ ਡਾਇਰੈਕਟਰ ਪ੍ਰਵੀਨ ਕੁਮਾਰ ਸਿੰਗਲਾ ਜੀ। 128 ਸਾਲ ਤੋਂ ਸ਼੍ਰੀ ਰਾਮਾ ਕਲੱਬ ਅਮਰਗੜ੍ਹ ਸ਼੍ਰੀ ਰਾਮਲੀਲਾ ਅਤੇ Dussehra ਉਤਸਵ ਦਾ ਆਯੋਜਨ ਲਗਾਤਾਰ ਕਰਦਾ ਆ ਰਿਹਾ ਹੈ। ਇਸ ਆਯੋਜਨ ਦੇ ਵਿੱਚ ਪਹੁੰਚੀ ਸਾਰੀ ਸਾਧ ਸੰਗਤ ਨੂੰ ਸ਼੍ਰੀ ਰਾਮਾ ਕਲੱਬ ਅਮਰਗੜ੍ਹ ਵੱਲੋਂ ਜੀ ਆਇਆਂ ਆਖਦਿਆਂ ਜੀ, ਸੁਸਵਾਗਤਮ, ਹਾਰਦਿਕ ਅਭਿਨੰਦਨ। ਆਓ ਆਪਣੀ ਰਸਨਾ ਨੂੰ ਪਵਿੱਤਰ ਕਰੀਏ, ਭਗਵਾਨ ਦੇ ਨਾਮ ਤੇ ਜੈਕਾਰੇ ਲਾਈਏ। ਬੋਲ ਸਿਆਵਰ ਰਾਮਚੰਦਰ ਭਗਵਾਨ ਕੀ, ਬੋਲ ਬਜਰੰਗ ਬਲੀ ਮਹਾਰਾਜ ਕੀ, ਬੋਲ ਭਗਵਾਨ ਵਾਲਮੀਕ ਮਹਾਰਾਜ ਕੀ, ਬੋਲ ਆਪਣੇ ਆਪਣੇ ਗੁਰੂ ਮਹਾਰਾਜ ਕੀ। ਦੇਖਣਾ ਹੀ ਬਣਦਾ ਹੈ। ਸ਼੍ਰੀ ਰਾਮਾ ਕਲੱਬ ਅਮਰਗੜ੍ਹ ਵੱਲੋਂ ਇੱਕ ਬੇਨਤੀ ਖਾਸ ਕਿ ਭੀੜ ਦਾ ਨਾਜਾਇਜ਼ ਫਾਇਦਾ ਉਠਾ ਕੇ ਕਈ ਵਾਰ ਸ਼ਰਾਰਤੀ ਅਨਸਰ ਸਾਡੀ ਜੇਬ, ਸਾਡਾ ਮੋਬਾਈਲ ਸਕਦੇ ਆ। ਸਾਡੇ ਕਲੱਬ ਦੇ ਪ੍ਰਧਾਨ ਸ਼੍ਰੀ ਪ੍ਰਿੰਸ ਜੋਸ਼ੀ ਰੌਕੀ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਸਾਰੇ ਅਸੀਂ ਸਾਰੀਆਂ ਪੋਲੀਟੀਕਲ ਪਾਰਟੀਆਂ, ਸਾਰੇ ਧਾਰਮਿਕ ਸੰਗਠਨ ਇਲਾਕੇ ਦੇ ਅਤੇ ਸਾਰੇ ਸ਼ਾਸਨ, ਸਿਵਲ ਪ੍ਰਸ਼ਾਸਨ, ਸਮੂਹ ਪ੍ਰੈਸ ਕਲੱਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੀਆਂ ਜੋ ਕਵਰੇਜ ਹੈ ਉਹ ਤਕਰੀਬਨ 2 ਮਹੀਨਿਆਂ ਤੋਂ, 2 ਮਹੀਨਿਆਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਰਾਮਾ ਕਲੱਬ ਦੀਆਂ। ਉਦੋਂ ਤੋਂ ਜੋ ਕਵਰੇਜ ਪ੍ਰੈਸ ਨੇ ਕੀਤੀ ਹੈ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਅਗਲੀ ਕਾਰਵਾਈ ਮੇਰਾ ਵੀਰ ਪ੍ਰੈਸ ਰਿਪੋਰਟਰ ਅਮਰਗੜ੍ਹ।
पाप अनाचार को, अंधकार को, पाप अनाचार को, घोर अंधकार को, एक नई ज्योति जली, एक नई ज्योति जली। हर हर महादेव।
ਤੁਸੀਂ ਮਾਣਦੇ, ਅਸੀਂ ਧੰਨਵਾਦ ਕਰਦੇ ਹਾਂ। ਦਿਨ ਦੇ ਹਲਕਾ ਫਤਿਹਗੜ੍ਹ ਸਾਨੂੰ ਉਹਨਾਂ ਵੱਲੋਂ ਬੇਨਤੀ ਆ ਕਿ ਕਿਸੇ ਵੀ ਚੀਜ਼ ਦੀ ਜ਼ਰੂਰਤ ਰਾਮਾ ਕਲੱਬ ਉਹ ਸਾਡੇ ਵੱਲੋਂ ਪਹਿਲ ਦੇ ਆਧਾਰ ਤੇ ਦਿੱਤੀ ਜਾਵੇ। ਅਸੀਂ ਧੰਨਵਾਦ ਕਰਦੇ ਹਾਂ ਫਤਿਹਗੜ੍ਹ ਸਾਹਿਬ ਦੇ ਮਾਣਯੋਗ ਮੈਂਬਰ ਪਾਰਲੀਮੈਂਟ ਅਮਰ ਸਿੰਘ ਔਰ ਹਲਕਾ ਵਿਧਾਇਕ ਸਰਦਾਰ ਜਸਵੰਤ ਸਿੰਘ ਜੀ ਗੱਜਣ ਮਾਜਰਾ ਸਾਹਿਬ, ਜਿਹੜੇ ਘੰਟਾ ਡੇਢ ਘੰਟਾ ਹਾਜ਼ਰੀ ਲਵਾ ਕੇ ਗਏ ਨੇ। ਤੇ ਹੁਣ ਅੱਜ ਦਾ ਮੇਨ ਸਮਾਗਮ ਹੈ ਜਿਹੜਾ ਉਹ ਸ਼ੁਰੂ ਹੋ।
ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਦੇ ਨਾਲ ਅੱਜ ਦਾ ਇਹ ਬਹੁਤ ਵੱਡਾ ਸਮਾਗਮ, ਧੰਨਵਾਦ ਕਰਦੇ ਹਾਂ ਜਿੱਥੇ ਉੱਥੇ ਹੀ ਸੰਤ ਬਾਬਾ ਜੀ, ਕਾਕਾ ਬਾਬਾ ਜੀ, ਡਾਕਟਰ ਜੀ, ਸਾਡਾ ਭਰਾ ਮਨਦੀਪ। ਸ਼੍ਰੀ ਰਾਮ ਜੀ ਵੱਲੋਂ ਲੰਕਾਪਤੀ ਰਾਜਾ ਰਾਵਣ ਦਾ ਵਧ ਹੋ ਚੁੱਕਿਆ ਹੈ। ਸੋ ਇਸ ਤੋਂ ਬਾਅਦ ਅੰਤਿਮ ਰਸਮਾਂ, ਰਾਵਣ ਦੇ ਪੁਤਲੇ ਨੂੰ ਅਗਨੀ ਦਹਨ ਕੀਤਾ ਜਾ ਰਿਹਾ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ। ਦੇਖੋ, ਸ਼੍ਰੀ ਰਾਮ ਕਿੰਨਾ ਵਧੀਆ ਪ੍ਰਬੰਧ, ਬਹੁਤ ਹੀ ਵਧੀਆ ਆਤਿਸ਼ਬਾਜ਼ੀ ਰਾਵਣ ਦੇ ਪੁਤਲੇ ਦੇ ਵਿੱਚ। ਪਿਛਲੇ ਸਾਲਾਂ ਵਿੱਚ
ਇਸ ਸਮੇਂ ਆਪਾਂ Dussehra ਗਰਾਊਂਡ ਤੋਂ ਬਾਹਰ ਆ ਗਏ ਹਾਂ। ਇਹ ਸੀ ਅਮਰਗੜ੍ਹ ਦਾ ਦੁਸਹਿਰਾ ਮੇਲਾ ਤੇ ਇੱਕ ਝਲਕ ਮੈਂ ਤੁਹਾਡੀ ਸੜਕ ਤੇ ਮਰਵਾ ਦੇਵਾਂ। Dussehra ਗਰਾਊਂਡ ਦੇ ਬਿਲਕੁਲ ਹੀ ਨਾਲੋਂ ਨਾਲ ਪੂਰਾ ਮੇਲਾ ਜਿਹੜਾ ਉਹ ਲੱਗਿਆ ਹੋਇਆ। ਅਲੱਗ-ਅਲੱਗ ਤਰ੍ਹਾਂ ਦੀਆਂ ਦੁਕਾਨਾਂ, ਖਿਡੌਣਿਆਂ ਦੀਆਂ ਦੁਕਾਨਾਂ ਤੇ ਬਾਕੀ ਹੋਰ ਖਾਦ ਸਮੱਗਰੀਆਂ, ਹਰ ਤਰ੍ਹਾਂ ਦਾ ਸਮਾਨ ਆ ਜਿਹੜਾ ਮੇਲੇ ਦੇ ਵਿੱਚ ਵਧੀਆ ਸਟਾਲਾਂ ਦੇ ਰੂਪ 'ਚ ਇੱਥੇ ਲੱਗਿਆ ਹੋਇਆ। ਬਿਲਕੁਲ ਹੀ Dussehra ਗਰਾਊਂਡ ਦੇ ਬਾਹਰ ਵਾਲੇ ਪਾਸੇ ਕਾਫੀ ਰਸ਼ ਸੀਗਾ ਇੱਥੇ। ਹੁਣੇ ਥੋੜਾ ਸਮਾਂ ਪਹਿਲਾਂ ਹੀ ਮੇਲਾ ਜਿਹੜਾ ਉਹ ਸਮਾਪਤ ਹੋਇਆ ਰਾਵਣ ਦਹਨ ਦੇ ਨਾਲ। ਇਹ ਸੀ ਅਮਰਗੜ੍ਹ ਦਾ ਦੁਸਹਿਰਾ ਮੇਲਾ ਜਿਹੜਾ ਆਪਾਂ ਇਸ ਵੀਡੀਓ ਦੇ ਵਿੱਚ ਦੇਖਿਆ ਪੂਰੀ ਵਿਧੀ ਵਿਧਾਨ ਨਾਲ ਕਿਵੇਂ ਇਸ ਜਗ੍ਹਾ ਦੇ ਉੱਤੇ ਦੁਸਹਿਰਾ ਮੇਲਾ ਲੱਗਦਾ। ਇਹ ਵੀ ਇੱਕ ਵੱਖਰਾ ਐਕਸਪੀਰੀਅੰਸ ਸੀ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਲਿਓ। ਕਿਸੇ ਵੀ ਤਰ੍ਹਾਂ ਦੀ ਹੋਈ ਗਲਤੀ ਲਈ ਖਿਮਾ। ਮਿਲਦੇ ਹਾਂ ਜਲਦੀ ਕਿਸੇ ਹੋਰ ਨਵੇਂ ਤੇ ਰੋਚਕ ਵਿਸ਼ੇ ਨਾਲ। ਬਣੇ ਰਹੋ ਆਪਣੇ ਚੈਨਲ ਨਾਲ। ਧੰਨਵਾਦ।